ਅੱਜ ਵਾਇਕੂ ਨਿਕਲਤਾ ਵਾਇਕੂ ਦੀ ਗੋਤੇ ਪੂਰੀ ਪ੍ਰਸਤਾਵ ਹੈ ਜੈ ਜੀ ਦੋ ਦਰਵਾਜ਼ੇ ਕਿ ਤੁਸੀਂ ਸਾਰੇ ਜਨ ਆਪਣਾ ਹੱਥ ਫੀਲ ਕੇ ਸਮਾਗਮ ਦੇ ਆਇਓ ਕਿ ਜਿਹੜਾ ਅਸੀਂ ਸੰਤਾ ਨੂੰ ਮੈਸੇਜ ਪਾਉਣਾ ਚਾਹੁੰਦੇ ਹਾਂ ਉਹ ਤੁਸੀਂ ਇੱਕ ਸਾਥੀਰ ਵਣ ਕੇ ਇਹ ਸੰਤਾ ਦਾ ਕਿਜਾਓਗੇ ਇਸ ਦੇ ਉੱਤੇ ਲਗਾ ਤੇ ਜੋ ਤੁਮ ਹੈ ਆਪਰੇ ਕੰਗਰਸ ਦੇ ਪਾਰਲੀਮੈਂਟ ਦੇ ਕਾਜੂਅਲ ਮੈਂਬਰ ਐਂਡ ਪਾਰਲੀਮੈਂਟ ਦੇ ਰੂਟਾ ਤੋਂ ਮੈਂ ਇਹ ਕਾਜੀ ਸਿੰਘ ਇਹ ਫਟਾ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕਰਦਾ ਇਹ ਇਹ ਗੱਲ ਬੋਤਾ ਹੈ ਕਿ ਜੋ ਸਿੱਖ ਪੰਥ ਦੇ ਸਾਹਮਣੇ ਬੜੀਆਂ ਬੜੀਆਂ ਸਮੱਸਿਆਵਾਂ ਹੋਆਂ ਉਹਨਾਂ ਵਾਸਤੇ ਅਸੀਂ ਇਹ ਜੋ ਬਾਬਾ ਬੰਗੜਾ ਸਾਹਿਬ ਦੇ ਤੇ ਇੱਕ ਬਹੁਤ ਵੱਡਾ ਗਰੁੱਪ ਤੇ ਫਾਜ਼ਲ ਦੀ ਜਾਂਚ ਵਿਲਾ ਮਨਾਇਆ ਜਾਂਦਾ ਹੈ ਉਹਦੇ ਤੇ ਅਸੀਂ ਇੱਕ ਪੰਥਕਲਪ ਕਰਵਾ ਕਰਤਾ ਕਰਕੇ ਜਿਹਨੇ ਵੀ ਸਿੱਖ ਬਸਲੇ ਆ ਉਹਨਾਂ ਨੂੰ ਸਾਜੇ ਤੌਰ ਤੇ ਪੰਥਕਲਪ ਕਰਕੇ ਵਿਚਾਰ ਦਾ ਅਗੈਰਾ ਪ੍ਰੋਗਰਾਮ ਆ ਉਹਦੇ ਬਾਅਦ ਤੇ 21 ਤਰੀਕ ਨੂੰ ਇੱਕ ਵੱਡਾ ਕਟ ਰੱਖਿਆ ਉਹਦੇ ਕਦਰ ਦੀ ਸੰਤਾ ਨੂੰ ਅਪੀਲ ਕਰਦੇ ਆ ਕਿ ਵਾਅਦਾ ਵਾਅਦਾ ਪਹੁੰਚਣ ਦੀ ਕੋਸ਼ਿਸ਼ ਕਰਮ ਇਹ ਤੁਹਾਨੂੰ ਸਮਝਾਏ ਉਹਦੇ ਚ ਇੱਕ ਅਸੀਂ ਇਹ ਮੁੱਦਾ ਵਿਚਾਰਿਆ ਜਾ ਕਿ ਕਿ ਸ੍ਰੋਮਣੀ ਕਮੇਟੀ ਜਿਹੜੀ ਸਿੱਖਾਂ ਦੀ ਇੱਕ ਸਰਮੌਰ ਸੰਤਾ ਵਾਲਾ ਤੇ ਉਹνια ਪਿਛਲੇ ਦਮੇ ਸਮੇ ਤੋਂ ਚੋਣਾ ਨਹੀਂ ਹੋਇਆ ਉਹ ਉਹਦੇ ਕਈ ਕਾਰਨ ਹੋ ਸਕਦੇ ਆ ਪਰ ਹੁਣ ਜੋ ਜੀਬੋਦਵਾਰਾ ਚੋਣ ਕਮਿਸ਼ਨ ਨੇ ਉਹ ਕੰਮ ਨਾਉਣ ਦੀ ਪ੍ਰਕਿਰਿਆ ਰੰਮੀ ਜੀ ਉਹ ਕਾਫੀ ਧੰਮੇ ਧਮੇ ਤੋਂ ਉਹ ਸੈਂਸਿਟਿਵਿਟੀ ਵਧਾਇਆ ਵੀ ਗਿਆ ਪਰ ਫਿਰ ਵੀ ਪਤਾ ਨਹੀਂ ਇਹ ਸੱਚ ਸਕਦਾ ਜੋ ਬਹੁਤ ਉਹਦੇ ਵਾਸਤੇ ਰੁਚੀ ਘਟਿਆ ਤੇ ਇਸ ਤਰ੍ਹਾਂ ਕੇ ਉਹਦੇ ਅਜੇ ਤੱਕ ਮੇਰਾ ਖਿਆਲ ਹੈ ਕਿ ਜੋ ਪਿਛਲੀ ਇਲੈਕਸ਼ਨ 2011 ਚ ਹੋਈ ਆ ਉਹਦੇ ਮਤਵਲੇ ਤੇ 50% ਜਰੀ ਵੋਟਾਂ ਨਹੀਂ ਹੋਈਆਂ ਅਸੀਂ ਇਸ ਵਿਉਪਬਤਾ ਕਮਿਸ਼ਨ ਦੇ ਜਿਹੜੇ ਹੈਡ ਹੈ ਆ ਤਰਨ ਸਿੰਘ ਸਾਹਿਬ ਉਹਨਾਂ ਨੂੰ ਸਾਡਾ ਵਾਪਸ ਮਿਲਿਆ ਸੀ ਸਰਬਜੀਤ ਜੀ ਵੱਲੋਂ ਸਾਡੇ ਵੱਲੋਂ ਕਿ ਇਹਨਾਂ ਦੀ ਡੇਟ ਹੋਰ ਵਧਾਈ ਜਾਣੀ ਚਾਹੀਦੀ ਹੈ ਕਿ ਵੋਟਾਂ ਜਿਹੜੀਆਂ ਸਾਰੇ ਲੋਕ ਪਹੁੰਚ ਸਕਣ ਤੇ ਜਿਹੜਾ ਆਉਣ ਵਾਲੇ ਸਮੇਂ ਤੇ ਇਲੈਕਸ਼ਨ ਹੁੰਦੀ ਹੈ ਦਾ ਸਾਰੇ ਆਪਣਾ ਉਹਦੇ ਜਿਹੇ ਦਾ ਭਾਗ ਲੈ ਸਕਣ ਇਹ ਇਹ ਸਾਡਾ ਮੁੱਖ ਮਕਸਦ ਦੂਤਰਾ ਦੂਸਰਾ ਜਿਹੜਾ ਸਰਹੋਰ ਇਹ ਇਹ ਜਿਹੜੀ ਆ ਇਹਦੇ ਜੋ ਅਸੀਂ ਸੁਪਰੀ ਕਮੇਟੀ ਚ ਇਸ ਕਰਕੇ ਅਸੀਂ ਸਾਰੇ ਜਣੇ ਸੰਸਦਾਂ ਨੂੰ ਕਹਿ ਰਹੇ ਕਿ ਤੁਸੀਂ ਵਾਤਵਾਦ ਭਾਦ ਲਓ ਇਹ ਸੰਸਦਾਂ ਇਹ ਜਿਹੜਾ ਸੇਖ ਸੰਸਦਾਂ ਦਾਵਾਜ ਬਹੁਤ ਵੱਡਾ ਨਿਰਾਮਾ ਆ ਚੁੱਕਾ ਤੇ ਇਹਨਾਂ ਦੀ ਜਿਹੜੀ ਅਵਿਸ਼ਵਾਸ ਜੋਖਤਾਂ ਬਹੁਤ ਨੀਵੇਂ ਪੱਧਰ ਤੇ ਚੱਲੇ ਗਈ ਕੋਈ ਵੀ ਵੀ ਵਿਸ਼ਵਾਸ ਕਰਨ ਵਾਲਾ ਸਿਆਦਮੀ ਅਸਰ ਕੇ ਆਪਾਂ ਸਾਰੇ ਜਣੇ ਦੁਬਾਰਾ ਇਹ ਚ ਆਪੋ ਆਪਣੇ ਸਫਾਰਗੇ ਤੇ ਇਹ ਸੰਸਦ ਦਾ ਜਿਹੜਾ ਵਕਾਹ ਰਿਹਾ ਜਿਦਾ ਜਿਨਾ ਵਕਤ ਵਾਸਤੇ ਸੰਸਮਾਨ ਉਹ ਉਹ ਉਹਦੇ ਵਾਸਤੇ ਅਸੀਂ ਦੁਬਾਰਾ ਇਸ ਤੋਂ ਉਹ ਉਹ ਉਸ ਮਕਾਮ ਤੇ ਨਾਲ ਪਹੁੰਚਾ ਸਕੀਏ ਦੂਸਰਾ ਜਿਹੜੇ ਸਾਡੇ ਸਾਹਮਣੇ ਜਿਹੜਾ ਕਿ ਘੱਟ ਗਿਣਤੀਆਂ ਦੇ ਉੱਪਰ ਜਿਹੜਾ ਸਰਕਾਰ ਵੱਲੋਂ ਇਹ ਜਿਹੜਾ ਅਤਿਆਚਾਰ ਹੋ ਰਿਹਾ ਉਹਨੂੰ ਰੋਕਣ ਵਾਸਤੇ ਵੀ ਆਪਾਂ ਸਾਡੇ ਜਣੇ ਰੱਖੇ ਤੇ ਫੰਕੇ ਕਾਕਾ ਸਰਸਾ ਦਾ ਇਹ ਮਕਸਦ ਹੈ ਕਿ ਅਸੀਂ ਉਹ ਉਹਦੇ ਵਿੱਚ ਵੀ ਅਰੇ ਰਹੇ ਸਾਰਿਆਂ ਦੀ رائے ਲੈ ਕੇ ਆਉਣ ਵਾਲੇ ਸਮੇਂ ਦੀ ਤੁਨਕੀਰ ਰਾਂ ਦਿੱਤੀ ਆਪਣੀ ਚਾਹੀਦੀ ਹੈ ਸਾਰੀ ਜੇਕਤ ਨੂੰ ਸਾਰੇ ਪੰਥਰਵਸੀ ਇਕੱਠਾ ਕਰਨਾ ਚਾਹੁੰਦੇ ਆ ਇਸ ਕਰਕੇ ਅਸੀਂ ਤੁਹਾਨੂੰ ਕਿ ਸਾਰੇ ਜਿਹੜੇ ਮਸਲੇ ਸਾਡੇ ਬਹੁਤ ਵੱਡੇ ਆ ਇਸ ਕਰਕੇ ਅਸੀਂ ਸਾਰੀਆਂ ਧਿਰਾਂ ਮਿਲ ਕੇ ਇਹ ਜੇਵਾਸ ਉਪਰਕੇ ਪੰਥਕਾਰ ਦੇ ਲਈ ਸਾਰਿਆਂ ਦੇ ਅੱਗੇ ਹੋਈਏ ਤਾਂ ਹੀ ਅਸੀਂ ਇਹ ਸਭ ਦਾ ਪ੍ਰਭਾਵ ਕਰਦੇ ਆ ਜਿਸ ਤਰ੍ਹਾਂ ਅਰੇ ਸਾਹਮਣੇ ਅਗੇ ਇੱਕ ਲੋ ਇਸ ਵੀ ਜੋ ਜਿਵੇਂ ਐ ਐ ਐ ਇੱਕਾ ਅਬਰਤਪਾਲ ਦੇੰਤੀ ਘਰੋਂ ਦਾ ਤੋਂ ਬਹੁਤ ਵੱਡੇ ਮਾਰ ਦੇ ਨਾਲ ਜਿੱਤੇ ਹੋਇਆ ਉਹਨਾਂ ਨੂੰ ਵੀ ਬਿਨਾ ਵਜਾ ਇਹ ਜੋ ਲੋਕ ਮੰਤਰ ਦੀ ਦੇ ਹਾਇ ਦੇਣ ਵਾਲੇ ਲੋਕ ਨੂੰ ਲੋਕਾਂ ਨੂੰ ਬਹੁਤਾ ਬਾਟ ਬਣਾਉਣਾ ਰਿਹਾ ਉਹਦੀ ਕਾਨੂੰਨੀਆਂ ਤੇ 18 ਅਡੰਬੇ ਆ ਕਿ ਉਹਨਾਂ ਨੂੰ ਬਿਨਾ ਵਜਾ ਅੰਦਰ ਰੱਖਿਆ ਹੋਇਆ ਕਿ ਜੋ ਇਹਨੇ ਵਟੇ ਇਸ ਲੋਖਾਂ ਦੀ ਜਿਹੜੀ ਰਮੈਤ ਕੀ ਆ ਉਹਨਾਂ ਦੀ ਜਿਹੜੀ ਕੋਲ ਤਾਂ ਆਵਾਜ਼ ਆ ਸਾਨੂੰ ਜਿਹੜੀ ਜਿਹੜੀ ਰਿਆਗਿਤ ਆ ਜਾਂੰਦਾ ਹੈ ਤਾਂ ਉਹ ਉਹਨਾਂ ਨੂੰ ਜਿਹੜੇ ਉਹਨਾਂ ਦੇ ਸਾਥੀਆਂ ਨੂੰ ਤੇ ਵੱਡੇ ਇੰਦਾਂ ਨੂੰ ਸਕਟਰਨ ਪ੍ਰਿਆ ਕਰਨ ਨੂੰ ਆਪੇ ਜੋਵਤੀ ਇਹ ਇਹਦਾ ਪ੍ਰੋਗਰਾਮ ਆ ਉਹ ਉਹ ਤੁਹਾਡੇ ਜੀ ਲੋਕਲ ਦੇ ਵਾਸਤੇ ਤਿਆਰ ਕਰ ਰਹੇ ਆ ਕਿ ਉਹ ਪੰਥਾ ਕਰ ਕੋਈ ਇਹੋ ਜਿਹਾ ਡੈਕਟ ਰਾਇਆ ਜਾਵੇਗਾ ਜਿੱਤੇ ਔਰ ਜਿਹੜੇ ਇਹ ਜਿਹੜੇ ਸਾਡੇ ਘੱਟ ਗਿਣਤੀਆਂ ਦੇ ਹੋ ਗਏ ਬਾਕੀ ਸਿੱਖਾਂ ਨਾਲ ਸਵਤੰਤਰ ਬਸਦਿਆਂ ਨੂੰ ਜਿਹੜੀ ਮਸਲੇ ਆ ਜਿਹੜੇ ਸਾਡੇ ਤੇ ਮਰਾਖਾਲਾ ਜਦਿਆਂ ਤੇ ਦੇਣਾ ਇਹ ਤੇ ਸ਼ਾਬਦ ਗੁਰੂ ਬਤਾ ਜਾ ਰਿਹਾ ਉਹ ਚੀਜ਼ ਇਹ ਕਿ موجوده ਸਰਕਾਰ ਆ ਉਹ ਜਿਹੜੇ ਕਿ ਉਹਨਾਂ ਦੇ ਕੁਝ ਮੰਤਰੀ ਜਿਹੜੇ ਆ ਇਹ ਸਾਡੇ ਜਿਹੜੇ ਜਿਹਨਾਂ ਨੇ ਵੋਟਾਂ ਪਾਈਆਂ ਜਾਂ ਜਾਂ ਨਾਲ ਸਪੋਰਟ ਕੀਤੀ ਉਹਨਾਂ ਤੋਂ ਖਾਇਆ ਜਾ ਰਿਹਾ ਮਨ ਪੰਜਾਬੀ ਪਰਤੇ ਕਿਤੇ ਜਾ ਰਿਹਾ ਉਹਨਾਂ ਦੇ ਜਿਤਾ ਫਰਨਾ ਦੇਾ ਦੇ ਪਟੇ ਤੋਂ ਉਹ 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 ਨਾਂ ਦਾ ਉਹ ਨਾਂ ਵੱਲੋਂ ਬਹੁਤ ਲੋਕਾਂ ਤੋਂ ਸਾਡੀ ਸਜ਼ਾ ਲਿਆ ਇਹ ਵੀ ਜਿਉ ਹਾਲਿਆ ਕੁਝ ਇਦਾਂ ਦੇ ਹੋਰ ਵੀ ਆ ਜਿਹੜੇ ਕਿ ਉਹ ਇਹ ਚੀਜ਼ ਨੂੰ ਬਹੁਤ ਲੋਕਾਂ ਦੇਖਦੇ ਬਹੁਤ ਕਈਆਂ ਤੇ ਝੂਠੇ ਪਰਚੇ ਦਰਜ ਵੀ ਕਰ ਦਿੱਤੇ ਜਾਇਆ ਕਈਆਂ ਉੱਪਰੀਆਂ ਦਿੱਤੀਆਂ ਜਾ ਰਹੀਆਂ ਇਹ ਇਹ ਇਹਦਾ ਵੀ ਅਸੀਂ ਪੁਰਜ਼ੋਰ ਵਿਰੋਧ ਕਰਦੇ ਆ ਕਿ ਉਹਨਾਂ ਨੂੰ ਇਹ ਚੇਤਾਵਨੀ ਵੀ ਦੇਣੀ ਚਾਹੁੰਦੇ ਆ ਕਿ ਜੇ ਉਹ ਇਹਦੇ ਹਮਝਾ ਕੰਮ ਤੋਂ ਬਾਹਰ ਨਹੀਂ ਆਉਂਦੇ ਤੇ ਕੋਈ ਫਿਰ ਰੋਟਾ ਉਹਨਾਂ ਦੇ ਖਿਲਾਫ ਵੀ ਕੋਈ ਰੋਟਾ ਚ ਦਰਜ ਕਰਾਂਗੇ ਸਦੀ ਸਰਕਾਰ ਜੋ ਪੰਜਾਬ ਚ ਲਾਇਟ ਆ ਰਹੀ ਸਿੱਤੀ ਹੋ ਵੀ ਬੜੇ ਬੁਰੇ ਹਾਲਾਤ ਚ ਪਹੁੰਚੀ ਹੋਈ ਹੈ ਰੋਜ਼ ਹੀ ਪਤਾ ਨਹੀਂ ਕਤਲ ਹੋ ਰਹੇ ਆ ਦੂਸਰਾ ਨਸ਼ਿਆਂ ਦਾ ਦੌਰ ਇਹਦੇ ਵੱਡੇ ਪੱਧਰ ਤੇ ਵਧ ਗਿਆ ਤੇ ਪਤਾ ਨਹੀਂ ਕਿੰਨੇ ਨੌਜਵਾਨ ਰੋਜ਼ ਆਪਣੀਆਂ ਜਾਨਾਂ ਗਵਾ ਰਹੇ ਆ ਤੇ ਇਹ ਇਹ ਜਿਹੜਾ ਕੇ ਇਹਦੇ ਵਾਸਤੇ ਸਰਕਾਰ ਦੇ ਰਿਹਾ ਕੋਈ ਧਿਆਨ ਨਹੀਂ ਦੇ ਰਹੀ ਤੇ ਨਾ ਹੀ ਉਹਦੇ ਕੋਈ ਐਕਸ਼ਨ ਹੋ ਦਿੱਤਾ ਹੋ ਰਿਹਾ ਕਿ ਜਦੋਂ ਉਹਨਾਂ ਤੇ ਨਸ਼ਾ ਵਗ ਰਿਹਾ ਤੇ ਇੱਕ ਭ੍ਰਿਸ਼ਟਾਚਾਰੀ ਦਾ ਇਹ ਹੋ ਜਾਏ ਕਿ ਤਾਂ ਵੀ ਅੱਗੇ ਨਾਲੋਂ ਵਧੀਆਂ ਜਾ ਰਹੀਆਂ ਇਹ ਸਰਕਾਰ ਦਾ ਲੋਕਾਂ ਨੂੰ ਬਹੁਤ ਵੱਡੀਆਂ-ਵੱਡੀਆਂ ਪ੍ਰੌਟੀਆਂ ਦੇ ਰੂਪੋਂ ਆ ਰਿਹਾ ਲੋਕ ਬੜੇ ਪਰੇਸ਼ਾਨ ਆ ਇਹ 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 ਇਹਦਾ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਇਹਨਾਂ ਪ੍ਰਸ਼ਾਸਨ ਨੂੰ ਪੂਰਸ ਨਹੀਂ ਅਤੀ ਇੱਕ ਬਹਿਨਤੀ ਵੀ ਕਰਨੀ ਚਾਹੀਦੀ ਹੈ ਤੇ ਕਈ ਜਿਨ੍ਹਾਂ ਨੇ ਵੀ ਕੁੱਤੀਆਂ ਆਪਣਾ ਕੰਮ ਨਿਰਪੱਖ ਹੋ ਕੇ ਛੁੱਟੇ ਜਿਹੜੇ ਪਰਚੇ ਦਰਜ ਕਰਨਾ ਰੋਕ ਦਿੱਤੀ ਸੀ ਕੰਮ ਕਰਨਾ ਨਿਰਪੱਖ ਹੋ ਕੇ ਜਿਹੜੇ ਜਿਹੜੇ ਤੁਹਾਡੀ ਲੋਕੀਆਂ ਨਸ਼ਿਆਂ ਦੇ ਖਿਲਾਫ ਆ ਤੋਸ਼ਤਾਜ ਦੇ ਖਿਲਾਫ ਆ ਲਾਇਟ ਡਾਟਾ ਨੂੰ ਮੇਂ ਬਰਬਰ ਰੱਖਣਾ ਉਹਦੇ ਵਾਤੇ 'ਤੇ ਰੋਕਣਾ ਚਾਹੀਦਾ ਹੈ ਜੀ ਵੀਰ ਸਾਹਿਬ ਵਿਜੀਲੈਂਸ ਮੰਤਰੀ ਇਹ ਜਿਹੜੇ ਪਿੰਡਾਂ ਦੇ ਟਾਰਗੇਟ ਜਿਹੜੇ ਨਾਲ ਸਪੋਰਟ ਰਿਹਾ ਉਹਨਾਂ ਨੇ ਕਹਦੇ ਕਿ ਤੁਸੀਂ ਅਮਰਪੁਰ ਤੋਂ ਉੱਥੋਂ ਪੜਿਆ ਇਸ ਕਰਕੇ ਸਾਡੇ ਤੇ 25% ਪਿੱਛੇ ਜਾ ਕੇ ਜਾਂ ਤੁਸੀਂ ਕਹੀਏ ਤੁਸੀਂ ਕਿਹਦੇ ਸੰਗ ਕਿੰਨੀਆਂ ਬੰਦਿਆਂ ਨੂੰ ਮਤਾਇਆ ਵੀ ਹੈ ਤੇ ਉਹਨਾਂ ਨੂੰ ਕਰੇ ਜਵਾਬ ਕਰਦੇ ਜੀ ਤੁਸੀਂ ਕੋਈ ਕਿਤੇ ਕਿਤੇ ਬੁਲਾਇਆ ਜਾ ਰਿਹਾ ਕਦੀ ਕਿਤੇ ਬੁਲਾਇਆ ਜਾ ਸਾਡੇ ਵੀ ਉੱਥੇ ਵੀ ਐਵੇਂ ਹੀ ਹੈ ਰਿਪੋਰਟ ਦੇ ਵਿੱਚ ਵੀ ਜਿਹੜੇ ਕੰਪਨੀ ਵੇਲ ਦਾ ਮੰਨ ਲਿਗਾ ਦਾ ਜਿਨ੍ਹਾਂ ਨੇ ਸਾਨੂੰ ਕੋਈ ਵੀ ਸਰਪਜੀਤ ਸਿੰਘ ਐਮਪੀ ਬ੍ਰੀਸਪੋਰਟ ਤੇ ਉਹ ਉੱਥੇ ਵੀ ਐਵੇਂ ਹੀ ਐ ਬਿਲਕੁਲ ਸੇਮ ਸੰਗ ਕਰਦੇ ਕੰਪਨੀ ਦੇ ਮੰਨ ਲਿਗਾ ਵਾਲਿਆਂ ਨੂੰ ਹਰੇਕ ਪਾਸੇ ਮਿਲ ੱਟਾ ਸਰਕਾਰ ਆਪਣੀਆਂ ਕਮੀਆਂ ਨੂੰ ਦੂਰ ਕਰਨ ਦੀ ਬਜਾਏ ਲੋਕਾਂ ਤੇ ਗੁੱਸਾ ਘੜਦੀ ਐ ਵੀ ਸਾਨੂੰ ਵੋਟਾਂ ਨਹੀਂ ਪਾਈਆਂ ਜਦੋਂ ਮਤਲਬ ਬਾਦਵੇਂ ਸੀਟਾਂ ਲੋਕਾਂ ਨੇ ਦਿੱਤੀਆਂ ਹੀ ਸੀ ਨਾ ਜੇ ਇਹਨਾਂ ਦੀ ਮਾੜੀ ਕਾਰਗੁਜ਼ਾਰੀ ਆ ਤਾਂ ਹੀ ਲੋਕ ਬੱਝੇ ਰਹੇ ਆ ਉਹ ਆਪਣੀਆਂ ਕਮੀਆਂ ਦੂਰ ਕਰਨ ਦੀ ਬਜਾਏ ਇਹ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈ ਅਮਰੀਕਾ ਦੇ ਜਿਹੜੇ ਲੋਕਾਂ ਨੇ ਤਾਂ ਵੋਟਾਂ ਦਿੱਤੀ ਕਹਿੰਦਾ ਤੁਹਾਨੂੰ ਹਾਂਜੀ ਜਿਵੇਂ ਜਿਹੜੇ ਗਰੁੱਪ ਨੇ ਸਾਨੂੰ ਵੋਟ ਪਾ ਦਿੱਤੀ ਜਿਵੇਂ ਪਿੰਡ ਚੋਂ ਉਹ ਪਿੰਡ ਵਾਲਿਆਂ ਨੂੰ ਨ੍ਰਿਕਾ ਤਾਂ ਵਰਕਸ਼ੀਟ ਹੀ ਨਹੀਂ ਕੱਢਦੇ ਉਹਨਾਂ ਲਈ ਇੰਨੇ ਕੰਮ ਨਹੀਂ ਆਇਆ ਪੁਰਾਣੇ ਕੰਮ ਦੇਈ ਜਾਣਗੇ ਨਵੇਂ ਬੰਦਿਆਂ ਨੂੰ ਡਾਕਟਰ ਐਵੇਂ ਬਹਿਚਾ ਕਿਆ ਨਾ ਪੱਕੀ ਤੋਂ ਲੰਘੂ ਨਾ ਲੰਘੂ ਕਿ ਇਹ ਆਉਂਦੇ ਨੇ ਹੁੰਦੇ ਆ ਤੇ ਮਨ ਹੋਇਆ ਹਾਂਜੀ ਤੇ ਉਹਦਾ ਮਤਲਬ ਉਹ ਮਤਲਬ ਇਹ ਕਿ ਤਰਾ ਦੇ ਗਿਣਵਾਉਂਦੀ ਨਹੀਂ ਮਸਲੇ ਜੇ ਮਸਲਾ ਤੇ ਕੋਈ ਵੀ ਹੋ ਸਕਦਾ ਪਰ ਕਿਸੇ ਨੂੰ ਜਾਣੋ ਮੰਨਦੇ ਨਾ ਜਾਂ ਕੋਈ ਇਹੋ ਜਿਹੀ ਚੀਜ਼ ਹੈ ਕਿ ਇਹ ਜਿੱਥੇ ਕਿ ਇਹ ਤੇ ਲਾਅ ਐਂਡ ਔਰਡਰ ਦਾ ਮਸਲਾ ਹੈ ਇਹ ਉਹ ਤੋਂ ਬਾਅਦ ਕਹਿੰਦੇ ਕਿ ਜਦੋਂ ਉਹਨਾਂ ਨੂੰ ਵੱਢੀ ਦਿੱਤਾ ਗਿਆ ਉਹਨੂੰ ਹਸਪਤਾਲ ਜਿੱਦੇ ਗਏ ਤੇ ਉੱਥੇ ਵੀ ਉਹਨਾਂ ਨੂੰ ਬਰਾਬਰ ਦੇਖਿਆ ਨਹੀਂ ਗਿਆ ਜਾਂ ਕੋਈ ਸਟਾਫ ਦੀ ਘਾਟ ਨਾਲ ਜਾਂ ਡਾਕਟਰਾਂ ਦੀ ਕੋਈ ਕਮੀ ਲਾ ਲੋ ਇਹ ਸਰਕਾਰ ਦੇ ਜਿਵੇਂ ਵਾਲੀ ਬਣਦੀ ਹੈ ਇਹ ਜੀ ਜੀ ਇਹਨਾਂ ਕਿ ਜਿਹੜੇ ਤੇ ਉਹਨਾਂ ਦੇ ਫੇਵਰ ਦੇ ਬੰਦੇ ਉਹ ਗਲਤ ਵੀ ਕਰਨ ਤਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿਹੜੇ ਬੁੱਧੀ ਨਜਾਇਜ਼ ਬੰਦਿਆਂ ਨੂੰ ਤੁਸੀਂ ਕੋਈ ਚੰਗਾ ਕੰਮ ਨਹੀਂ ਕਰਾ ਰਹੇ ਤੇ ਉਹ ਉਹਨਾਂ ਦੇ ਤੁਸੀਂ ਨਜਾਇਜ਼ ਪਰਦੇ ਕਰ ਰਹੇ ਜੋ ਇਹ ਚੀਜ਼ਾਂ ਦਿੱਤੀਆਂ ਜਾ ਰਹੀਆਂ ਕਿ ਤੁਸੀਂ ਇਹ ਜੀ ਜੀ ਆਪਣੀ ਪਾਰ ਤੋਂ ਵੋਟਾਂ ਕਾਉਂਗਾ ਜਾਂ ਜੇ ਕੋਈ ਉਹਨਾਂ ਮੰਤਰੀ ਅਤੇ ਸਾਰੇ ਉਹ ਏਰੀਏ ਦੇ ਜਾਂ ਸਾਰੇ ਪੰਜਾਬ ਦੇ ਆ ਜੋ ਕੋਲ ਮੈਂ ਕੋ ਕੰਮ ਕਰ ਕੰਮ ਲੈ ਕੇ ਜਾਂਦਾ ਤੇ ਉਹ ਕਹਿੰਦੇ ਕਿ ਤੁਸੀਂ ਅਮਰਖਪੁਰ ਕੋ ਜਾਓ ਬਲਾਨੇ ਕੋ ਜਾਓ ਇਹੋ ਜਿਹੀ ਜਨਮ ਦੇ ਰੱਖਾ ਦੇ ਕਿ ਇਹ ਧੋਬਾ ਨਹੀਂ ਜਦਿਆਂ ਉਹਨਾਂ ਨੂੰ ਆਪਣੇ ਰੋਟੀ ਦਾ ਅਸਰ ਹੋਣਾ ਚਾਹੀਦਾ ਤੇ ਉਹਨਾਂ ਨੂੰ ਅਸੀਂ ਇਹ ਵੀ ਕਹਿੰਨੇ ਆ ਕਿ ਤੁਸੀਂ ਇਸ ਦਾ ਵੀ ਹਰਕਤਾਂ ਨਾ ਕਰੋ ਜੇ ਇੰਨਾ ਨਹੀਂ ਕਰੋਗੇ ਤੇ ਫਿਰ ਸਾਨੂੰ ਇਹ ਬਾਹਰ ਨਿਕਲ ਕੇ ਜਾਂਦਾ ਫਿਰ ਉਹਨਾਂ ਦਾ ਵਿਰੋਧ ਕਰਨਾ ਪਊਗਾ ਇਹ ਸਰਜੀ ਜਿਹੜੀ ਹੈ ਕਿ ਲੰਬੇ ਸਮੇਂ ਤੋਂ ਸੁਣਾ ਨਹੀਂ ਹੋਈ ਉਹ ਦੂਸਰਾ ਦੁਬਾਰਾ ਕੀ ਕਹੋਣਿਆ ਕਿ ਇੱਥੇ ਜਿੰਨੇ ਮੈਂ ਸੀ ਜਿਨ੍ਹਾਂ ਨੂੰ ਉਹਨਾਂ ਦਾ ਹੱਕ ਬਣਦਾ ਪਾਰਟਿਸਪੇਟ ਕਰਨ ਦਾ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਉਹਨਾਂ ਦੀ ਹਰੇਕ ਦੀ ਵੋਟ ਮਣੀ ਚਾਹੀਦੀ ਹੈ ਵੋਟ ਦਾ ਪ੍ਰੋਸੈਸ ਜਿਹੜਾ ਸੋਖਾ ਕੀਤਾ ਜਾਣਾ ਚਾਹੀਦਾ ਹੈ ਉਹ ਜਿਹੜਾ ਹੈ हाँ जी हाँ जी नहीं ना यार ये कॉमर्स कॉमर्स कोर्स बना के, के।, के। होर भी चलिया पंथक सेरां ज़िले में चलिया कॉमर्स भी चढ़ी कलाली काम कर रही हूँ ना वाले के ऐसी पूरे पंथन कटा करके लड़ने कोशिश करा नहीं वो देते तो ही कि ऐसी कहाँ ਜੱਦੀਦਾਰ ਆਪਣੀ ਜਿਹੜੀ ਡਿਊਟੀ ਜਿਹੜੀ ਉਹਨਾਂ ਨੂੰ ਕੌਮ ਨੇ ਪਰਵਾਨ ਨਹੀਂ ਕੀਤਾ ਕਿ ਜੇ ਉਹ ਕੋਈ ਹੰਦੇ ਗਲਤ ਫੈਸਲਾ ਕਰਦੇ ਕਿਤੇ ਉਹ ਸੰਕਾ ਪ੍ਰਵਾਨ ਨਹੀਂ ਕਰਦੇ ਕਿਉਂਕਿ ਪਹਿਲਾ ਮੀਚ ਨੂੰ ਸੌਦਾ ਸਾਲ ਨੂੰ ਮਾਫੀ ਦਿੱਤੀ ਗਈ ਤੇ ਉਦੋਂ ਵੀ ਇਹਨਾਂ ਨੇ ਇਹ ਵੀ ਇਸ ਗਲਤ ਫੈਸਲਾ ਸੀ ਇਸ ਕਰਕੇ ਲੋਕਾਂ ਨੇ ਉਹਦਾ ਬਹੁਤ ਵਿਰੋਧ ਕੀਤਾ ਕਿ ਉਹ ਫੈਸਲੇ ਨੂੰ ਮੰਨਿਆ ਨਹੀਂ ਗਿਆ ਫਿਰ ਵਾਪਸ ਨੇ ਮੰਨਿਆ ਇਸ ਕਰਕੇ ਕਹਿੰਦੇ ਅਸੀਂ ਕਹਿੰਦੇ ਕਿ ਇਹੋ ਜਿਹਾ ਕੋਈ ਫੈਸਲਾ ਜੱਦੀਦਾਰ ਨਾ ਕਰਨਾ ਕਿ ਜਿਹੜਾ ਕੌਮ ਨੂੰ ਪ੍ਰਵਾਨ ਨਾ ਆਉਗਾ ਕੋਆ ਉਸ ਤੋਂ ਬਾਅਦ ਤੱਕ ਦਾ ਤਾਂ ਕੀ ਹੈ ਨਹੀਂ ਇਹ ਤੇ ਜੀ ਲੋਕਾਂ ਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਸੰਤਾਨ ਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਹ ਨਾਲ ਡੇਰੇ ਦਾ ਘੜੂੜ ਇਹ ਕਰਕੇ ਅਜੇ ਤੱਕ ਵਿਅਤੀਆਂ ਦਾ ਕੋਈ ਫੈਸਲਾ ਨਹੀਂ ਹੋ ਸਕਿਆ ਕੋਈ ਇਹੋ ਜਿਹੇ ਹਾਲਾਤ ਜਿਹੜਾ ਮੌਜੂਦ ਮਾਨ ਜੀ ਨਾ ਐਕਸ਼ਨ ਨਹੀਂ ਲੈ ਰਿਹਾ ਇਹ ਚੀਜ਼ਾ ਕਿ ਇਹ ਹੋਰ ਤੇ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਇਹ ਸਾਰੇ ਸਾਡੇ ਨਾਲ ਮਿਲੇ ਹੋਏ ਆ ਇਸ ਕਰਕੇ ਸਿੱਖ ਸੰਗਤ ਨੂੰ ਤਾਂ ਫਿਰ ਇਹਨਾਂ ਤੋਂ ਕੋਈ ਉਮੀਦ ਹੋ ਹੀ ਨਹੀਂ ਸਕਦੀ ਕਿ ਅਸੀਂ ਇਹ ਅਨੁਭਵ ਤੋਂ ਪ੍ਰਾਪਤ ਨਾ ਨਾ ਫੈਸਲਾ ਦੇ ਵਿੱਚ ਜਿਹੜਾ ਉਹਨੇ ਆਪਣਾ ਬਿਆਨ ਦਿੱਤਾ ਹੈ ਉਹਦੇ ਵਿੱਚ ਉਹਨੇ ਖੁੱਲ ਕੇ ਨਾਮ ਲਿਖਿਆ ਹਨੀਪ੍ਰੀਤ ਤੇ ਬਾਬੇ ਦਾ ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਖਿਲਾਫ ਵਾਰੰਟ ਜਾਰੀ ਕਰੇ ਤੇ ਅਰੈਸਟ ਕਰੇ ਤੇ ਭਗਵੰਤ ਮਾਨ ਵੀ ਜਿਹੜਾ ਪੰਜਾਬ ਦੀਆਂ ਗੱਲਾਂ ਕਰਦਾ ਸੀ ਮੈਂ ਦੋ ਦਿਨਾਂ 'ਚ ਇਹ ਕਰ ਦੂੰਗਾ ਮੈਂ ਨਸ਼ਾ ਬੰਦ ਕਰਾ ਦੂੰਗਾ ਇਹ ਵੀ ਝਾਮ ਨਹੀਂ ਰੱਖਦਾ ਕਿ ਬਾਬੇ ਨੂੰ ਉਹਦਾ ਗ੍ਰਿਫਤਾਰੀ ਦਾ ਵਾਰੰਟ ਜਾਰੀ ਇਹ ਜਿਹੜੀਆਂ ਇਹਦੀਆਂ ਗੱਲਾਂ ਸੀ ਸਿਰਫ ਉਹ ਹਫਤਾ ਵਿੱਚ ਆਣ ਤੱਕ ਦੇ ਇਹਦੇ ਡਰਾਮੇ ਸੀਗੇ ਹੁਣ ਇਹਨੂੰ ਲੋਕਾਂ ਨਾਲ ਕੋਈ ਹਮਦਰਦੀ ਨਹੀਂ ਜੋ ਇਹ ਕਹਿੰਦਾ ਸੀ ਜੋ ਪਿਛਲੀਆਂ ਸਰਕਾਰਾਂ ਵਿੱਚ ਹੁੰਦਾ ਮੇਰੀ ਸਰਕਾਰ ਤੋਂ ਕੁਝ ਨਹੀਂ ਹੋਊਗਾ ਉਹਦੇ ਪਿਛਲੀਆਂ ਸਰਕਾਰਾਂ ਨਾਲੋਂ ਜ਼ਿਆਦਾ ਮਾੜਾ ਹਾਲਿਆ ਹੁਣ ਦੇ ਤਾਂ ਕਹਿੰਦਾ ਕਿ ਉਹ ਤਾਂ ਹਮਾਂ ਦਾ ਇਹਦਾ ਮੁੱਖੀ ਕਾਰਨ ਪੂਰੀ ਹੈ ਜੀ ਹੈ ਗਈ ਦਬੀ ਜੇ ਇਹਦਾ ਆਪਦਾ ਨਹੀਂ ਹੈ ਤਾਂ ਸਾਰਾ ਗਵਾਹ ਹੋਣ ਦੇ ਬਾਵਜੂਦ ਵੀ ਇਹ ਚੋਣੀ ਜਾਰੀ ਕਰਦਾ ਹਾਂ ਪੈਂਡਿੰਗ ਪਿਆ ਹੈ ਐਵੇਂ ਝੂਠ ਮਾਰਦਾ ਕਿ ਜਿਹੜੇ ਹੁੰਦੇ ਤਾਂ ਲਿਟਰਲੀ ਗਵਾਹੀ ਦੇਤੀ ਸਾਰਾ ਕੁਝ ਹੈ ਜੀ ਜਦੋਂ ਆਪਾਂ ਇਹਨੂੰ ਪਤਾ ਵੀ ਮੇਰੇ ਕੋਲੇ ਨਹੀਂ ਹੈ ਬੂਟਾ ਕਰਕੇ ਉਹਦੇ ਖਿਲਾਫ ਨਹੀਂ ਕਰ ਸਕਦਾ ਸਾਡੇ ਬੰਦੇਆਂ ਦੇ ਝੂਠੇ ਪਰਚੇ ਪਾਈ ਜਾਂਦਾ ਹੈ ਜੀ ਤੁਸੀਂ ਸਾਡੀ ਖਾਲਸਾ ਦੀ ਮਦਦ ਕੀਤੀ ਹੈ ਇਹਨਾਂ ਨੂੰ ਕੰਮ ਨਾ ਦਿਓ ਇਹਨਾਂ ਨੂੰ ਮਤਲਬ ਹਰਾਸ ਕਰੋ ਤੇ ਜਿਹੜਾ ਕੰਮ ਕਰਨ ਵਾਲਾ ਹੈ ਉਹ ਕਰਦਾ ਨਹੀਂ ਤਾਂ ਉਹ ਵੈਸੇ ਜੀ ਨਹੀਂ ਜਾ ਰਹੇ

ਇਹ ਜੋ ਬੱਚੇ ਜਿਹੜਾ ਕਿ ਬਹੁਤ ਵੱਡਾ ਟਕਾ ਕੀਤਾ ਜਾ ਰਿਹਾ ਹੈ। ਹਾਂਜੀ ਹਾਂਜੀ ਮੈਂ ਇਹ ਜਿਹੜੀ ਇਹ ਜਿਹੜਾ ਤੁਸੀਂ ਕਹਿ ਰਹੇ ਨਾ ਕਿ ਇਹ ਵੱਡੇ ਮਾਰਗ ਮੁਹਮਦ ਨਾ ਜਿੱਕਰ ਤੇ ਮਾਹੌਲ ਵਿੱਚ ਵੀ ਆਪਣਾ ਸੁਧਾਰ ਨਹੀਂ ਕੀਤਾ ਜਾ ਰਿਹਾ ਕੋਈ ਗੱਲ ਨਹੀਂ ਸੁਣੀ ਜਾ ਰਹੀ। ਇਹ ਕਐਮਪੀ ਦੀ ਗੱਲ ਵੀ ਸੁਣੀ ਜਾ ਰਹੀ ਕਿ ਇਹਦੇ ਵੱਡੇ ਮਾਰਗ ਤੇ ਆਮ ਸੰਤਾ ਦਾ ਕੀ ਹਾਲਾਤ ਹੋਣਾ। ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਸਿੱਖਾ ਨਾ ਇੱਕ ਬੋਟ ਉਹਨਾਂ ਨੂੰ ਬਾਰ-ਬਾਰ ਲਗਾ ਕੇ ਕਰਵਾਇਆ ਜਾ ਰਿਹਾ ਹੈ। ਦੇਖੋ ਜਿਹੜੀ ਗੱਲ ਹੈ ਨਾ ਸਰਕਾਰ ਕਹਿੰਦੀ ਹੈ ਵੀ ਅੰਮ੍ਰਿਤਪਾਲ ਦੇ ਬਾਹਰ ਆਨਲੱਗ ਫਾਜ਼ ਨੂੰ ਚਲਵਾ। ਆ ਇਹ ਗੱਲ ਕੰਨੀ ਆ ਨਾ ਉਸੇ ਸਮਾਜ ਨੇਤਾ ਇਹਨਾਂ ਨੂੰ ਐਮਪੀ ਬਣਾਤਾ। ਸਮਾਜਤਾ ਆਪਣੇ ਆਪ ਨੂੰ ਸੇਫ ਠੀਕ ਕਰ ਲੈ ਉਹਨਾਂ ਦੀ ਮੌਜੂਦਗੀ ਦੇ ਵਿੱਚ ਤੇ ਸਰਕਾਰ ਕੋੜੋਈ ਕਹੀ ਜਾਂਦੀ ਆ ਵੀ ਖਤਰਾ। ਜੇ ਇਹਨਾਂ ਤੋਂ ਖਤਰਾ ਹੁੰਦਾ ਤਾਂ ਐਮਪੀ ਕੇ ਨੇ ਬਣ ਕੇ ਲੋਕ ਤਾਂ ਉਹਨਾਂ ਨੂੰ ਪਿਆਰ ਕਰਦੇ ਉਹਨਾਂ ਨੂੰ ਚਾਹੁੰਦੇ ਆ। ਦੇਖੰਮੀ ਆਖਰਾ ਤੁਸੀਂ ਤਾਂ ਕੋ ਮੈਨੂੰ ਬਈ ਅੰਮ੍ਰਿਤਪਾਲ ਕੋਲੇ ਕੋਈ ਆਮ ਰਿਲੇਸ਼ਨ ਕੋਈ ਐਸੀ ਚੀਜ਼ ਬਰਾਮਤ ਹੋਈ ਜਦੋਂ ਅਮਰੀਕਾ ਵਾਲਿਆਂ ਨੇ ਇਹਨਾਂ ਨੂੰ ਕਿਹਾ ਇੰਡੀਆ ਵਾਲਿਆਂ ਨੇ ਕਿਹਾ ਵੀ ਉਹਨਾਂ ਨੇ ਜਦੋਂ ਫਾਰਟ ਕੀਤਾ ਅੰਮ੍ਰਿਤਪਾਲ ਦੀ ਇਹਨਾਂ ਨੇ ਫੋਟੋਆਂ ਬੇਜਤੀਆਂ ਸਾਰੇ ਦਾੜੇ ਵੱਪਨ ਵਾਲੇ ਬੰਦੇ ਖੜੇ ਆ ਸਾਰੇ ਉੱਥੋਂ ਸਾਡੇ ਵਕੀਲ ਨੇ ਕਿਹਾ ਵੀ ਇੰਡੀਆ ਅਮਰੀਕਨ ਬੈਠੀ ਨੂੰ ਜੀ ਉਸ ਤੋਂ ਉਹ ਜਿਹਨਾਂ ਕੋਲ ਵੀ ਜਿੰਨੇ ਇਹਦੇ ਕੋਲ ਇਲੀਗਲ ਜਿੰਨੇ ਇਹਦੇ ਉੱਤੇ ਇਲੀਗਲ ਵੈਪਨ ਦੇ ਮਾਮਲੇ ਆ ਨਾ ਕੇਸਿਸ ਰਜਿਸਟਰ ਹੋਈਆਂ ਸਾਰੀਆਂ ਨਹੀਂ ਆ ਕਾਪੀਆਂ ਭੇਜੋ ਇਹ ਫੈਕਟ ਵੀ ਨਹੀਂ ਕਿਉਂਕਿ ਜਿਹੜੇ ਵੈਪਨ ਸਾਰੇ ਲਾਇਸੈਂਸੀ ਹੀ ਆ ਚਾਹੇ ਮੈਂ 500 ਬੰਦਾ ਰੱਖ ਲਵਾਂ ਜਿਹਦੇ ਲਾਇਸੈਂਸੀ ਵੈਪਨ ਦਾ ਮੈਂ 500 ਬੰਦਾ ਰੱਖਣ ਦਾ ਜਦੋਂ ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਹੈ ਵੈਪਨ ਰੱਖਣ ਦੀ ਇਹਨੇ ਚਰਚੀ ਕੀ ਹੈ ਜਾਂ ਤਾਂ ਤੁਸੀਂ ਕਹੋ ਜੀ ਇਹ ਕਾਨੂੰਨੀ ਹੈ

ਨੇ ਅਸੀਂ ਅੱਜ ਇਹ ਸਮਾਂ ਦੇਖ ਰਹੇ ਹਾਂ ਸੰਸਦਾਂ ਵਿੱਚ ਸਹਿਯੋਗ ਨਾਲ ਸੰਸਦਾਂ ਦੀ ਜ ਮੰਗ ਉਹ ਕਿ ਕਿਸਾਨ ਰਲੂਕਸ਼ਨ ਲੜਨੀ ਚਾਹੀਦੀ ਜਾਂ ਅਸੀਂ ਲੜਾਂਗੇ ਤੇ ਜ ਸੰਸਦਾਂ ਦਾ ਸੰਸਦਾਂ ਦੇ ਉੱਪਰ ਹੀ ਅਸੀਂ ਸਾਰੇ ਉਹਨਾਂ ਦੀ ਰਏ ਹੈ ਮਰਜ਼ੀ ਨਾਲ ਹੀ ਅੱਗੇ ਵਧਾਂਗੇ ਆ ਕਿ ਅੱਜ ਨਹੀਂ ਇੱਕ ਪਾਲ ਨੇ ਇੱਕ ਸਮਾਂ ਵਿੱਚ ਪਾਲ ਦੀ ਜ ਤਾਰੀ ਵੀ ਚੱਲਿਆ ਜਾ ਰਿਹਾ ਬਾਕੀ ਜਿਹੜੇ ਉਹਨਾਂ ਦੇ ਨਾਲ ਹੋਰ ਬੰਦੇ ਪਾਏ ਨਾ ਪਾਏ ਤੇ ਦਾ ਪੂਰਾ ਬੰਦੇ ਆ ਉਹਨਾਂ ਦੀ ਜਦੋਂ ਨਹੀਂ ਨਹੀਂ ਇਹ ਜੀਜੇ ਕਿ ਅਮਰਪਾਲ ਉਹਨਾਂ ਦਾ ਅਲੋਕਾ ਲਿਖ ਰਿਹਾ ਤੇ ਅਮਰਪਾਲ ਦੀ ਬਜਾਗ ਵਾਲੀ ਉਹ ਅੰਦਰਿਆ ਜਿਸ ਨੇ ਅਮਰਪਾਲ ਪਾਰਾ ਤੋਂ ਕਿਹਾ ਕਿ ਮੇਰੇ ਖਾਲਸਿਆਂ ਦਾ ਰਖਾ ਪਤਰਾ ਹੋ ਜਾਊਗਾ ਇਸ ਕਰਕੇ ਮੇਰਾ ਖਿਆਲ ਹੈ ਕਿ ਅਮਰਪਾਲ ਆਖੀ ਜਿਹੜੇ ਤੁਹਾਡੇ ਸਾਹਮਣੇ ਐਮਪੀ ਵੀ ਆ ਤੇ ਉਹਨੂੰ ਕੱਲ੍ਹ ਉਹ ਐਸੀ ਕਹੀ ਕਿ ਦੂਜੇ ਐਮਪੀ ਕਿਉਂ ਨਹੀਂ ਤੁਸੀਂ ਕਹਿ ਰਹੇ ਇਹ ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਇਹ ਚੀਜ਼ਾਂ ਫੇਰ ਲੋੜੇ ਸਵਾਲ ਹੈ ਅਸੀਂ ਸਾਰਿਆਂ ਦੇ ਵਾਸਤੇ ਇਹ ਚਰਦੇ ਆ ਉਹਨਾਂ ਦੀ ਰਹਾਈ ਨਹੀਂ ਉਹਨਾਂ ਨੇ ਪੰਜਾਬ ਦੇ ਦਸ਼ਿਆਂ ਤੋਂ ਬਚਾਉਣ ਵਾਸਤੇ ਸਾਰਿਆਂ ਨੇ ਕੰਮ ਕੀਤਾ ਇਸ ਕਰਕੇ ਸਾਰਿਆਂ ਨੂੰ ਕਹਿ ਕੇ ਜਿਹੜੇ ਆਬਜੈਕਟ ਹੈ ਨਾ ਜੇ ਅਮਰਪਾਲ ਬਾਹਰ ਆ ਗਿਆ ਤਾਂ ਉਹ ਵੀ ਆਗੇ ਤਾਂ ਇਸ ਤਰ੍ਹਾਂ ਇਸ ਨੂੰ ਮੈਂ ਤੇ ਇਹ ਆ ਪਾ ਦੇਤੀ ਜੀ ਇਹ ਗੱਲਾਂ ਕਰਾਉਣ ਲਈ ਇਹਦੇ ਬਾਰੇ ਵਿੱਚ ਕੋਈ ਬਾਰੀ ਚਰਚਾ ਉਹਦੇ ਬਾਰੇ ਵੀ ਜਦਾਂ ਜੀ ਜਿਹੜਾ ਕੋਈ ਬੰਦਾ ਗੱਲ ਕਰਦਾ ਕੋਈ ਆਪਣੇ ਗੋਪਨੀ ਉਹਨਾਂ ਦੇ ਪਰਿਵਾਰ ਨੂੰ ਟਾਰਗੇਟ ਕਰਨਾ ਜਾਂ ਉਹਨਾਂ ਨੂੰ ਇਸ ਤਰ੍ਹਾਂ ਦੇ ਕੁਝ ਨਾਸੀਆਂ ਕੀ ਬੁੜੇ ਇਹਨਾਂ ਦੇ ਖਰਾਬ ਸਰਕਾਰ ਦੇ ਖਾਬ ਖੜਾਈ ਰੜ ਰਹੇ ਆ ਸਾਨੂੰ ਕਿਸੇ ਤਰੀਕੇ ਨਾਲ ਆਪਣੇ ਘਰ ਬਣਾਉਣ ਦੇ ਬਾਰੇ ਚੱਲਿਆ ਅਸੀਂ ਤਾਂ ਕਿਹਾ ਸੀ ਅੱਜਾ ਜੇ ਸਰਕਾਰ ਇੰਨੀ ਸੱਚੀ ਹੈ

ਪਾਰਟੀ ਕਦੀ ਇੱਕ ਥਡੇ ਨਾ ਜਾਂ ਕਿਸੇ ਨੂੰ ਅਸੀਂ ਪ੍ਰਮੋਟ ਨਹੀਂ ਕਰਨਾ ਕਿਉਂਕਿ ਅਸੀਂ ਸਾਰੇ ਪੰਨ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ। ਇਸ ਕਰਕੇ ਭਗਵਾਨ ਨੇ ਇਹ ਜਿਹੜਾ ਕਾਂਸਟਿਟਿਊਐਂਟ ਜਿਹੜਾ ਪਾਰਟੀ ਨੂੰ ਸਪੋਰਟ ਦੇ ਰਿਹਾ ਜਿਹੜਾ ਰਾਜ ਦੀ ਸੋਲੋ ਬਾਕੀ ਦੀ ਆਪਣੀ ਤਾਂ ਉਹਦੇ ਬਾਕੀ ਤੁਹਾਡਾ ਹੀ ਕਹਿਵਾ ਜਦੋਂ ਉਹਨਾਂ ਨੇ ਬਰਾਮਾ ਨਾ ਕੀਤਾ ਤਾਂ ਕਰਾ ਸਰਕਾਰ ਦੀ ਨੂੰ ਪ੍ਰਿਆਤਨ ਹੋਈ ਹੁੰਦਾ। ਉਹਨੇ ਵੀਰਪੁਰ ਦਾ ਕੇਸ ਮੈਨੂੰ ਪੂਰੇ ਦੀ ਜਾਣਕਾਰੀ ਨਹੀਂ ਪਰ ਕਿਸੇ ਵੀ ਔਰ ਦੇ ਖਿਲਾਫ ਪਤੀ ਸ਼ਰਦਾਰ ਦੀ ਕਰਨੀ ਜਾਂ ਉਹਦਾ ਵਿਰੋਧ ਕਰਨਾ ਵੱਖਰੀ ਗੱਲ ਹੈ ਪਰ ਕਿਸੇ ਨਾਲ ਕੋਈ ਗਲਤ ਸ਼ਰਦਾਰ ਦੇ ਕੇ ਕੋਈ ਗਲਤ ਕਰੀਓ ਉਹ ਉਹਦੇ ਅਧੀਜ਼ ਮਰਨ ਦੀ ਕਰਦੇ ਆ ਕਿ ਉਹਦਾ ਵਿਰੋਧ ਕਰਦਾ ਦੇਖ ਲਓ ਜੀ ਰਾਜ ਦੇ ਸੱਤਾ ਬਾਪਾ ਦਿੱਤੀ ਹੈ ਕਿ ਇਸੇ ਕਾਲੇ ਤੋਂ ਠੀਕ ਕਰਨਾ ਹੈ ਉਹਦੇ ਵਿੱਚ ਭਾਈ ਹਰਮਨਪਾਲ ਸਿੰਘ ਦਾ ਵੱਡਾ ਯੋਗਦਾਨ ਹੋਵੇਗਾ ਜਿੱਤੇ ਕਹਿੰਦੇ ਪਏ ਕਿ ਦਕਸ਼ਤੂਰ ਕੀ ਹੋਣਾ ਕਿ ਤਨ ਸਮਰਥਨ ਨੇ ਕਿਹਾ ਤੇ ਇਹ ਕਿਵੇਂ ਚੱਲਣਾ ਕਰ ਨਹੀਂ ਸਮਰਥਨ ਅਸੀਂ ਜਿਵੇਂ ਕਿ ਅਸੀਂ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲਣ ਦੇ ਦਰ ਪੂਰੇ ਪੱਖਾਂ ਨੂੰ ਇਕੱਠਾ ਕਰ ਦੇਖੋ ਇਹ ਤਾਂ ਇਹ ਕਹਿੰਦੇ ਕਿ ਪੂਰਾ ਕੰਪਨੀ ਦਾ ਪਾਰਟੀ ਦਾ ਇਸ ਤਰ੍ਹਾਂ ਹੋਣਗੇ ਨਹੀਂ ਹੋਣੀ ਕਿਉਂਕਿ ਉਹ ਕਹਿੰਦੇ ਪ੍ਰਧਾਨ ਦੇ ਅੰਦਰ ਰੋਲੇ ਹੋਣਗੇ ਭਾਈ ਅਮਰਪਾਲ ਸਿੰਘ ਦਾ ਵੱਡਾ ਲੋਕਤਾਂ ਹੋਵੇਗਾ ਪਰ ਕੀ ਮੰਨਦਾ ਸਾਰੇ ਕੰਸੈਪਟ ਕਿਤੇ ਤੋਂ ਲੈ ਰਿਹਾ ਨਹੀਂ ਇਹ ਤੇਜੀ ਅਸੀਂ ਅਜੇ ਇਸ ਲਈ ਕੋਈ ਫੈਸਲਾ ਨਹੀਂ ਕੀਤਾ ਅਸੀਂ ਸਾਰੇ ਮੈਂ ਕਹਿੰਦੇ ਹਰ ਵਾਰ ਜਦੋਂ ਕਿਹਾ ਜਾਂਦਾ ਬੜੇ ਕੰਪੀਟਿਸ਼ਨ ਤੇ ਉਹ ਹੋਏਗਾ ਨਹੀਂ ਇਸ ਤਾਂ ਦੀ ਕੋਈ ਗੱਲ ਨਹੀਂ ਹੋਵੇ ਇਹ ਜਿਹੜੇ ਜਿਹੜੇ ਲੋਕ ਸੰਤਾ ਨੂੰ ਪ੍ਰਵਾਹ ਹੋਣਗੇ ਉਹ ਉਹਨਾਂ ਨੂੰ ਹੀ ਅੱਗੇ ਲਿਆਂਦਾ ਚਲ ਇਹਦੇ ਚ ਕੀ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹ ਪੰਜਾਬ ਦੇ ਹਿੱਤਾਂ ਦੇ ਹਮੇਸ਼ਾ ਖਿਲਾਫ ਹੋ। ਇਸ ਕਰਕੇ ਮੇਰਾ ਖਿਆਲ ਹੈ ਕਿ ਚਰਜੀਤ ਚੰਨੀ ਉਹਨਾਂ ਨੇ ਆਪਣੀ ਜਿਹੜੀ ਹੋਬੀ ਉਹਨਾਂ ਨੇ ਜਿੰਮੇਵਾਰੀ ਨਿਭਾਈ ਆ ਤੇ ਉਹਨਾਂ ਦੀ ਵਿਵਾਦ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਪੰਜਾਬ ਦੇ ਹੱਕ ਦੀ ਕੋਈ ਕੋਈ ਪੰਜਾਬ ਦੇ ਨਾਲ ਸਿੱਖਾਦੀ ਕੋਈ ਬਦਲੇ ਦੀ ਗੱਲ ਕਰੂਗਾ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਜ ਆ ਰਿਹਾ ਹੈ ਉਸ ਦੇ ਆਉਣ ਆਏ ਟਾਈਮ ਦੇ ਵਿੱਚ ਬੜਾ ਇੱਕ ਲੰਘੂ ਹੋ ਰਿਹਾ ਹੈ। ਤੇ ਕਾਂਗਰਸ ਨਾਲ ਤੇ ਸਾਡਾ ਕਰ ਕੋਲ ਨਹੀਂ ਹੋਣਾ ਬੀਜੇਪੀ ਨਾਲ ਹੋਵੇਗਾ ਸਾਡਾ ਤੇ ਅਸੀਂ ਜੇ ਕਹਿੰਦੇ ਕਿ ਖੇਤਰੀ ਤਰ੍ਹਾਂ ਜਿਹੜੀਆਂ ਕਿ ਅਸੀਂ ਆਪਣੇ ਪੰਜਾਬ ਦੇ ਸਾਰੇ ਲੋਕਾਂ ਦੇ ਪੱਤੇ ਹੋ ਕੇ ਤੇ ਅਸੀਂ ਇਹ ਵਾਰ ਤਾਂ ਜਿੰਨੇ ਸਾਰੇ ਪੰਜਾਬ ਦੇ ਹਾਕਮ ਕੋ ਫਾਂਗੇ ਵੀ ਹਾਕਮ ਸਕਣਗੇ ਜੀ ਪੰਜਾਬ ਦੀ ਕੋਈ ਖੇਤਰੀ ਚਰਨ ਨਹੀਂ ਹੋਵੇ ਕੋਈ ਹਾਰ ਵਾਲੇ ਜਿੰਨਾ ਚਾਪ ਨਹੀਂ ਪਾ ਸਕਣਾ ਤੇ ਪਾਰਟੀ ਅਜੇ ਵੀ ਰਖਲ ਪਾਰਟੀਆਂ ਤੇ ਬਹੁਤ ਆ ਅਸੀਂ ਸੋਚਦੇ ਆ ਕਿ ਕੋਈ ਪਾਸਾ ਇਕੱਠਾ ਹੋਵੇ ਕੋਈ ਆਖਾਲ ਕਰਨ ਦੀ ਯਾਰ ਗਵਾਏ ਵਿੱਚ ਇਹ ਜਿਵੇਂ ਕਿ ਕੋਈ ਇੱਕ ਹੀ ਪਾਰਟੀ ਹੋਵੇ ਜਿਹੜਾ ਸਾਰੇ ਜਣੇ ਅੱਗੇ ਵਧ ਸਕਣ ਨਹੀਂ ਇੱਕ ਢਣਾ ਤਾਂ ਬਣਾਉਣਾ ਹੀ ਪੈਣਾ ਹੈ ਨਾ ਥਿਸ ਮੀਨ ਚਾਹੇ ਤੁਸੀਂ ਉਹਨੂੰ ਪਾਰਟੀ ਕਹਿ ਲਓ ਕੋਈ ਫਰੰਟ ਕਹਿ ਲਓ ਕੁਝ ਵੀ ਕਹਿ ਲਓ ਇੱਕ ਢਣਾ ਤਾਂ ਬਣਾਉਣਾ ਹੀ ਪੈਣਾ ਹੈ ਨਾ ਇੱਕ ਲੋਬੀ ਤਾਂ ਕ੍ਰੀਏਟ ਕਰਨੀ ਪੈਣੀ ਹੈ ਨਾ ਸਰਕਾਰਾਂ ਦੇ ਜਿਹੜੀ ਆਵਾਜ਼ ਖੜੀ ਪਈ ਪੰਜਾਬ ਦੀ ਆਜ਼ਾਦੀ ਹੈ ਜਿਹੜੀ ਕਰੋ ਨਾਲ ਆਵਾਜ਼ ਦੇ ਨਾਲ ਐਕਟਿਵਾਈਜ਼ ਹਾਂਜੀ ਪੰਜਾਬ ਦੀ ਆਜ਼ਾਦੀ ਹੈ ਇਸ ਤੇ ਭਗਤ ਸਿੰਘ ਨੇ ਆਵਾਜ਼ ਹੀ ਖੜੀ ਕੀਤੀ ਅਸੀਂ ਜੀ ਪਹਿਲਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ ਇਸ ਤੋਂ ਬਾਅਦ ਹੀ ਅੰਗਲ ਹੈ ਪੰਜਾਬ ਦੀ ਜੀ ਜੀ ਡਿਜੀਟਲ ਐਕਸਪੈਂਸ਼ਨ ਜਿਹੜਾ ਇੱਕ ਖੜਾ ਧੜ ਮੰਜਾਰਿਆ ਹੋ ਜਾਣਾ ਹੈ ਉਹ ਜੀ ਉਹ ਵੀ ਫੈਜਿਨ ਰਹੇ ਆਤੀਆਂ ਲੈਕਚਰ ਲਾਉਣਾ ਹੈ ਜੀ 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 ਇਸ ਤੀ ਪਰੇ ਜੋਰ ਨਾਲ ਪਾਰਟਿਸਪੇਟ ਕਰਾਂਗੇ ਕਿਉਂਕਿ ਐਸਐਚਪੀਜੀ ਦੀ ਜਿਹੜੇ ਧਾਰਨਾ ਕਿੱਤਾਂਾਂ ਦੀ ਜਿਹੜੀ ਰਵਾਇਤ ਕਰਦੀ ਆ ਉਹਨਾਂ ਦਾ ਪ੍ਰਬੰਧ ਕਰਦੀ ਆ ਉਹਦੇ ਜਿਹੜਾ ਨਿਧਾਰ ਆ ਚੁੱਕਾ ਉਹਦੇ ਚ ਅਸੀਂ ਕੋਸ਼ਿਸ਼ ਕਰਨੇ ਕਿ ਬੱਚੇ ਸੁੱਚੇ ਇਹ ਜਿਹੜੇ ਸਮਾਜ ਤੋਂ ਉਖਾੜੇ ਰੋਕਣ ਉਹਦੇ ਅੰਦਾਜ਼ਨ ਲਈ ਤਾਂ ਕਿ ਜਿਹੜਾ ਉਹਨਾਂ ਦੀ ਸੰਸਾਮਾ ਦੀ ਜਿਹੜੀ ਵਿਸ਼ਵਾਸਯੋਗਤਾ ਦੁਬਾਰਾ ਬਹਾਲ ਕੀਤੀ ਜਾਵੇ। ਤਾਂ ਅਸੀਂ ਕਹਿ ਰਹੇ ਹਾਂ ਕਿ ਇਹ ਕੰਮ ਨਾਲ ਤੇ ਸੱਚੀ ਹੋਣਾ ਚਾਹੀਦਾ। ਅਸੀਂ ਵੀ ਤਾਂ ਉਹ ਸੌਰੀ ਸਾਰੇ ਲਾਈਕ ਮਤਲਬ ਸਾਡਾ ਜਿਹੜਾ ਬਣਾਵਾਂਗੇ ਉਹਦੇ ਸਾਰਿਆਂ ਨੂੰ ਇਕੱਠਾ ਹੀ ਕਰਾਂਗੇ ਤੁਸੀਂ ਸਾ ਅਸੀਂ ਦੋ ਜਣੇ ਹੀ ਥੋੜੇ ਰਹਿ ਕੇ ਖਾਣਾ ਕੁਝ ਕਰਾਂਗੇ ਸਾਰਿਆਂ ਨੂੰ ਤਾਂ ਨਾਲ ਲੈਣਾ ਹੀ ਪੈਣਾ ਹੈ ਤਾਂ ਹੀ ਚੱਲਾਂਗੇ ਨਾ ਦੋ ਜਣੇ ਤਾਂ ਕੁਝ ਨਹੀਂ ਕਰ ਸਕਦੇ 2011 ਦੇ ਵਿੱਚ ਪੁਰਾਣਾ ਘਰ ਦਾ ਬਣੀਦਾ 25 ਲੱਖ ਤੋਂ ਵੀ ਹੱਦ ਹੈ ਇਹ ਕੀ ਕਰਤਾ ਇਹ ਕਾਰਜੀ ਆਪਣੇ ਮੇਰੇ ਖਾਲਸਾ ਸਾਡਾ ਵੇਸਲਾ ਪਾਣਿਆ ਸਾਡੇ ਰਿਸ਼ਤਿਆਂ ਤੋਂ ਤੇ ਇਹ ਜੀ ਦੇ ਵਾਸਤੇ नहीं ये भी हो सह इन्ना फर्क नहीं हो सकता हाँ ये हो सकता पर अच्छा कि ਹਾਂ ਜੀ ਉਹਦੇ ਤੇ ਜਿਹੜੀ ਇਹ ਪ੍ਰਕਿਰਿਆ ਨਾ ਜਦੋਂ ਉਹ ਫੋਟੋ ਲਾਉਣੀ ਆ ਜਾਂ ਉਹ ਧਾਰ卡ਡ ਦੀ ਕਾਪੀ ਲਾਉਣੀ ਆ ਉਹਦੀ ਚੀਜ਼ਾਂ ਕਿਸੇ ਵੇਲੇ ਮੌਕੇ ਤੇ ਅਵੇਲੇਬਲ ਨਹੀਂ ਹੁੰਦੀਆਂ ਤੇ ਲੋਕ ਵੀ ਇਹ ਚੀਜ਼ ਪੁੱਛਦੇ ਆ ਕਿ ਜਦੋਂ ਕੋਈ ਆਪਾਂ ਜਾਣੇ ਆ ਲੋਕਾਂ ਦੇ ਜੀ ਰਿਅਲ ਲਿਫਟ ਹੈਗੀ ਉਹ ਕਹਿੰਦੇ ਕਿ ਸਭ ਮੋੜ ਬਣਾ ਕੇ ਤਾਂ ਕਾਪਾ ਕੀ ਫਾਇਦਾ ਹੋਊ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਇਹ ਦੋ ਸਾਡੇ ਸਮਾਜ ਦੀ ਇਹ ਜਿਕਰ ਦੀ ਹਾਲਾਤ ਹੈ ਉਹਦੇ ਤੇ ਇਹ ਸੰਸਥਾ ਦਾ ਬਹੁਤ ਵੱਡਾ ਇਹ ਸਮਝੋ ਇਹਨੀਆਂ ਕਮੀਆਂ ਦੀ وجہ ਨਾਲ ਜਿਹੜੇ ਸਾਡੇ ਨੌਜਵਾਨੇ ਨਸ਼ੇ ਤੇ ਚਲੇ ਗਏ ਆ ਸਾਲੀਆਂ ਤੇ ਕੇਰਨ ਦਾ ਨਾਮ ਲਗਾਰਾ ਹੋ ਗਿਆ ਇਹ ਸਾਰੀ ਨੀਤੀਆਂ ਤੇ ਰੱਖਾ ਦੇ ਤੋਨਾ ਦੇਖਣਾ ਆਪਾਂ ਕਰਦੇ ਹਾਂ ਕਿ ਉਹ ਮੈਂ ਪੜ੍ਹ ਕੇ ਆ ਗਿਆ ਹਾਂ ਜੀ ਅਸੀਂ ਤੇ ਕੰਮਿਸ਼ਨ ਦਾ ਵੀ ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਕਹਿੰਦੇ ਕਿ ਡੀਸੀ ਸਾਹਿਬਾਨਾਂ ਤੇ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਇਹ ਪ੍ਰਕਿਰਿਆ ਨੂੰ ਸੌਖੀ ਕੀਤਾ ਜਾਵੇ ਤੇ ਜਿਹੜੇ ਜੋ ਅਧਿਕਾਰੀ ਆ ਤੇ ਜਿਹਨਾਂ ਦੀ ਜ਼ਿੰਮੇਵਾਰੀ ਹੁੰਦਾ ਈਐਲਓ ਜਾਂ ਹੋਰ ਲਾਏ ਆ ਉਹਨਾਂ ਉਹਨਾਂ ਨੂੰ ਸਖਤ ਤੌਰ ਤੇ ਕਹਿ ਦਿਆਗੇ ਕਿ ਤੁਸੀਂ

ਸਰਕ ਦੇ ਵਿਰੋਧ ਕਰਦੇ ਇਹਦੇ ਧਾਰਾ ਹੋਰ ਵਰਤ ਕੋਈ ਉਹਦੇ ਤੇ ਸਾਡੀਆਂ ਵੀ ਕੁਸ਼ਲੀਆਂ ਹੈ ਜਿਹੜੇ ਸਾਡੀ ਕੁਸ਼ਲੀਆਂ ਨਹੀਂ ਤੇ ਜਿਹੜੇ ਉਹਨੇ ਕਮੇਟੀ ਦੀਆਂ ਕਮੀਆਂ ਆ ਆਪਣਾ ਆਪਣਾ ਰੋਲ ਨਹੀਂ ਨਿਭਾਇਆ ਇਸ ਕਰਕੇ ਸਾਡੇ ਲੋਕ ਅਜ਼ੀਰ ਨਹੀਂ ਗਏ ਤੇ ਸਾਡੇ ਵੱਡਿਆਂ ਵਡੇਰਿਆਂ ਨੇ ਤੇ ਨਸ ਉਹਨਾਂ ਨੇ ਤੇ ਆਪਣੀਆਂ ਦਰਨਾ ਕੁਰਬਾਨੀਆਂ ਕਰਨੀਆਂ ਤੱਫ ਤੋਂ ਨਹੀਂ ਲੋਲੇ ਅਰੇ ਸ਼ਾਇਦ ਆਜਾ ਦੀ ਰਾਤ ਨੇ ਜਾਂ ਹੋ ਰਿਹਾ ਪਰ ਹੁਣ ਛੋਟੇ ਛੋਟੇ ਨਾਲਛਾਂ ਮਾਰ ਕੇ ਤੇ ਸਾਡੇ ਲੋਕ ਉਤਰ ਜਾ ਰਹੇ ਹੈ ਤੇ ਜਿਹੜਾ ਕਹਿੰਦੇ ਉਹਨਾਂ ਮਾਤੇ ਜਿਹੜੇ ਜਾ ਰਹੇ ਉਹਨਾਂ ਮਾਤੇ ਵੀ ਚੰਗੀ ਗੱਲ ਨਹੀਂ ਕੀ

ਆਈਸ ਸਾਰਿਆਂ ਨੂੰ ਜੀ ਆਇਆਂ ਨੂੰ ਅਸੀਂ ਆਪਾਂ ਦੇ ਚੋਣ ਚਾਲੇ ਜਿਹੜੇ ਸਮਝਦੇ ਆਂ ਵੀ ਅੰਮ੍ਰਿਤਪਾਲ ਨਾਲ ਤਕਰਾ ਹੋ ਰਿਹਾ ਹੈ ਜਾਂ ਜਾਂ ਸਾਡੇ ਪੰਜਾਬ ਨਾਲ ਬੇਇਨਸਾਫੀ ਹੋ ਰਹੀ ਆ ਜ